ਟਰਾਂਸਫਾਰਮਰ ਬੰਦ ਕੀਤਾ ਹੋਇਆ। ਇੱਧਰ ਦੇਖ, ਇੱਧਰ ਆਹ ਦਿਖਾ ਵੀ ਆ ਕੇ।
ਦੇਖਣਾ ਹੀ ਆ ਉੱਤੇ ਕਿਹੜਾ।
ਆਹ ਦੇਖ ਇੱਧਰ, ਕਿੰਨੀ ਵੋਲਟੇਜ ਆ ਦਿਖਾ ਦੇ।
110।
ਇਹਦੇ ਚ ਕਿੰਨੀ? ਤੁਸੀਂ ਚੇਂਜ ਓਵਰ ਨਹੀਂ ਲਾ ਸਕਦੇ ਇੱਕ ਛੋਟਾ ਜਿਹਾ?
ਹੁਣ ਲਵਾ ਕੇ ਚਲਾਵਾਂਗੇ ਉਹਦਾ।
ਨਹੀਂ, ਜੇ ਤੁਹਾਡਾ ਚੇਂਜ ਓਵਰ ਲੱਗਿਆ ਹੋਵੇ, ਤੁਸੀਂ ਚੇਂਜ ਓਵਰ ਕਰੋ। ਤੁਸੀਂ ਜਨਰੇਟਰ ਥੋੜੀ ਸਿੱਧਾ ਚਲਾ ਦੋਗੇ?
ਚੈੱਕ ਕਰਕੇ ਜਾਇਓ, ਅਸੀਂ ਚਲਾਵਾਂਗੇ।
ਨਹੀਂ, ਨਹੀਂ, ਉਹ ਬਾਅਦ ਦੀਆਂ ਗੱਲਾਂ ਨੇ ਫਿਰ। ਕੋਈ ਨਹੀਂ, ਕੋਈ ਨਹੀਂ, ਅਸੀਂ ਫਿਰ ਤੁਹਾਡਾ ਕਨੈਕਸ਼ਨ ਲੈ ਕਰ ਦਾਂਗੇ। ਤੁਸੀਂ ਚੇਂਜ ਓਵਰ ਲਾ ਕੇ ਸਾਨੂੰ ਦੱਸ ਦਿਓ ਵੀ ਅਸੀਂ ਚੇਂਜ ਓਵਰ ਲਾਤਾ, ਬਿਜਲੀ ਵਾਲਾ ਬੁਲਾ ਲਓ। ਮੌਤ ਨਾਲ ਖੇਡ ਕੇ ਡੈਮੋ ਬਣਾ ਰਹੇ ਹਾਂ ਜੀ, ਇਹ ਤੁਹਾਨੂੰ ਦਿਖਾ ਰਹੇ ਹਾਂ ਜਿਹੜੀ। ਇੱਧਰ ਆ ਜਾਓ ਜੀ ਹੁਣ। ਜਨਰੇਟਰ ਤੁਸੀਂ ਆਪ ਦੱਸੋ, ਇੱਧਰ ਇਹਨਾਂ ਤੋਂ ਪੁੱਛੋ। ਜਨਰੇਟਰ ਬੰਦ ਹੋ ਗਿਆ?
ਹਾਂ, ਲਾਈਟ ਚਲੀ।
ਜਨਰੇਟਰ ਬੰਦ ਹੋ ਗਿਆ ਜੀ?
ਹਾਂ।
ਇੱਕ ਮਿੰਟ, ਵੋਲਟੇਜ ਬੰਦ ਹੋ ਗਈ ਕਿ ਨਹੀਂ?
ਹੋਈ ਸਰ।
ਇਸ ਵਕਤ ਮੈਂ ਤੁਹਾਨੂੰ ਹਾਈਟ ਦਿਖਾ ਦਿੰਦਾ ਵੀ 30 ਬੋਰਡ ਦੇ ਉੱਤੇ ਜੇਕਰ 220 ਵੋਲਟ ਦਾ ਵੀ ਜੇਕਰ ਝਟਕਾ ਲੱਗੇਗਾ ਤਾਂ ਐਡੀ ਉਚਾਈ ਤੋਂ ਬਿਜਲੀ ਮੁਲਾਜ਼ਮ ਥੱਲੇ ਡਿੱਗੇਗਾ। ਤੁਸੀਂ ਸਾਰੇ ਮਹੱਲੇ ਦੇ ਵਿੱਚ ਕਰੰਟ ਛੱਡਿਆ ਪਿਆ ਸੀ, ਸਵੇਰ ਦੇ ਪਰੇਸ਼ਾਨ ਆ। ਇਹ ਫੇਜ਼ ਤੇ ਬੋਲ ਨਹੀਂ ਰਿਹਾ, ਹੁਣ ਆਹ ਫੇਜ਼ ਤੇ ਬੋਲ ਰਿਹਾ। ਆਹ ਦੇਖੋ, ਆਵਾਜ਼ ਤੁਹਾਨੂੰ ਸੁਣਨ ਲੱਗ ਜੂਗੀ।
ਸਹੀ ਕਹਿੰਦੇ ਆ, ਮੈਂ ਨਹੀਂ ਕਹਿੰਦੀ, ਸਹੀ ਕਹਿੰਦੇ।
ਆਹ ਦੇਖੋ ਇੱਧਰ, ਬੰਦ ਕਰਾ ਕੇ ਦੇਖੋ ਜੀ। ਇਹ ਜਿਹੜੇ ਖਤਰਨਾਕ ਕੰਮ ਨੇ, ਇਹ ਮੋਬਾਈਲ ਨੂੰ ਇੱਦਾਂ ਨਾ ਕਰੋ ਜੀ। ਸਾਡਾ ਟਰਾਂਸਫਾਰਮਰ ਬੰਦ ਪਿਆ।
ਨਾ ਕਿਸੇ ਤਾਰ ਦੇ ਨਾਲ ਟੱਚ ਆ।
ਜੀ, ਜਨਰੇਟਰ ਬੰਦ ਕਰੇ, ਜਨਰੇਟਰ ਬੰਦ ਕਰਿਓ।
ਇਹਦੇ ਤੇ ਹੱਥ ਕਰ ਦਿੱਤਾ, ਬੰਦ ਹੋ ਗਿਆ। ਹੱਥ ਹਟਾ ਦਿੱਤਾ, ਚੱਲ ਪਿਆ। ਹੱਥ ਕਰ ਦਿੱਤਾ, ਬੰਦ ਹੋ ਗਿਆ।
ਇਹ ਲੋਕ ਚੇਂਜ ਓਵਰ ਹੀ ਨਹੀਂ ਲਾਉਂਦੇ।
ਸਵੇਰ ਦੇ ਲੱਗੇ ਹੋਏ।
ਅਸੀਂ ਚੇਂਜ ਓਵਰ ਨਹੀਂ ਲਾਉਂਦੇ।
ਸਵੇਰ ਦੀ ਲਾਈਟ ਤਾਂ
तो ऊपर जाके देखा तो 220 ਵੋਲਟੇਜ ਆ ਰਿਹਾ ਹੈ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ ਮੌਜੂਦ ਹਾਂ ਤੇ ਅੱਜ ਤੁਹਾਨੂੰ ਇੱਕ ਨਵੀਂ ਜਾਣਕਾਰੀ ਜਿਹੜੀ ਕਿ ਤੁਹਾਡੀ ਜ਼ਿੰਦਗੀ ਨੂੰ ਬਚਾ ਸਕਦੀ ਆ, ਬਿਜਲੀ ਬੋਰਡ ਦੇ ਵਿੱਚ ਜਿਹੜੇ ਵੀ ਕੱਚੇ ਪੱਕੇ ਮੁਲਾਜ਼ਮ ਨੇ, ਜਿਹੜੇ ਟੈਕਨੀਕਲ ਕਾਮੇ ਨੇ। ਸੋ ਸ਼ਾਰਟ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇੱਕ ਵਿਅਕਤੀ ਨੂੰ ਮੈਂ ਖਿੱਚ ਕੇ ਲਿਜਾ ਰਿਹਾ ਤੇ ਲਗਭਗ ਤੁਹਾਨੂੰ ਸਮਝ ਹੀ ਲੱਗ ਗਈ ਹੋਵੇਗੀ ਕਿ ਉਸ ਨੂੰ ਮੈਂ ਕੁਝ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਉਸ ਨੂੰ ਕੀ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਇਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਇੱਕ ਡੈਮੋ ਮੈਂ ਕੀਤਾ ਸੀ ਜਿਹਦੇ ਵਿੱਚ ਮੈਂ ਤੁਹਾਨੂੰ ਦਿਖਾਇਆ ਸੀ ਕਿ 11,000 ਜਿਹੜੀ ਵੋਲਟੇਜ ਦੀ ਲਾਈਨ ਹੁੰਦੀ ਆ, ਜਿਸ ਨੂੰ HT line ਵੀ ਕਹਿ ਦਿੰਦੇ ਨੇ, ਤੇ ਉਸ ਦੇ ਉੱਪਰ 220 ਵੋਲਟ ਆ ਜਿਹੜੀ ਬੈਕ ਆ ਰਹੀ ਸੀ। ਤੇ ਇਸ ਤੋਂ ਬਾਅਦ ਇੱਕ ਮੈਂ ਹੋਰ ਡੈਮੋ ਤੁਹਾਨੂੰ ਕਰਕੇ ਦਿਖਾਈ ਸੀ, ਜਿਹੜੀ ਕਿ ਬਿਜਲੀ ਮੁਲਾਜ਼ਮਾਂ ਨੂੰ ਇਹ ਦੱਸਣ ਵਾਸਤੇ ਸੀ ਕਿ ਕਿਸ ਪ੍ਰਕਾਰ 220 ਜਾਂ 66 kV ਜਿਹੜੀ ਵੋਲਟ ਦੀਆਂ ਲਾਈਨਾਂ ਨੇ, ਉਹਨਾਂ ਦੇ ਥੱਲੇ ਚਾਹੇ ਉਹ ਕੋਈ ਕੰਡਕਟਰ ਗੁਜ਼ਰਿਆ ਹੁੰਦਾ, ਚਾਹੇ ਕੋਈ ਕੇਬਲ ਗੁਜ਼ਰੀ ਹੁੰਦੀ ਹੈ, ਉਸ ਦੇ ਵਿੱਚ ਕਿਸ ਪ੍ਰਕਾਰ ਜਿਹੜੀ ਆ ਵੋਲਟੇਜ ਪੈਦਾ ਹੁੰਦੀ ਹੈ ਤੇ ਉਸ ਦਾ ਜਿਹੜਾ ਝਟਕਾ ਉਹ ਬਿਜਲੀ ਮੁਲਾਜ਼ਮਾਂ ਨੂੰ ਲੱਗਦਾ। ਤੇ ਇਹ ਜਿਹੜੀਆਂ ਦੋ ਡੈਮੋ ਮੈਂ ਤੁਹਾਨੂੰ ਦਿਖਾ ਚੁੱਕਿਆ। ਤੀਜਾ ਡੈਮੋ ਕੁਦਰਤੀ ਕਿਸੇ ਜਗ੍ਹਾ ਦੇ ਉੱਤੇ ਕਰੰਟ ਜਿਹੜਾ ਲੋਕਾਂ ਨੂੰ ਲੱਗ ਰਿਹਾ ਸੀ ਤੇ ਜਦੋਂ ਉੱਥੇ ਜਾ ਕੇ ਅਸੀਂ ਲਾਈਨ ਚੈੱਕ ਕੀਤੀ ਸੀ ਤਾਂ ਉਸ ਦੇ ਵਿੱਚ 220 ਵੋਲਟ ਆ ਜਿਹੜਾ ਉਹ ਉਸ ਐਲਟੀ ਦੇ ਵਿੱਚ ਆ ਰਿਹਾ ਸੀ ਟਰਾਂਸਫਾਰਮਰ ਨੂੰ ਕੱਟਣ ਦੇ ਬਾਵਜੂਦ ਵੀ। ਤੇ ਉਸ ਤੋਂ ਬਾਅਦ ਵਿੱਚ ਅਸੀਂ ਉਸ ਨੂੰ ਦੇਖਿਆ ਕਿ ਇਹ ਵੋਲਟੇਜ ਕਿੱਥੋਂ ਆ ਰਹੀ ਆ, ਤੇ ਚੈੱਕ ਕਰਦੇ ਕਰਦੇ ਪਤਾ ਲੱਗਿਆ ਕਿ ਇੱਕ ਘਰ ਦੇ ਵਿੱਚ ਇੱਕ ਜਨਰੇਟਰ, ਜਿਸ ਵਿਅਕਤੀ ਨੂੰ ਮੈਂ ਖਿੱਚ ਕੇ ਲਿਜਾ ਰਿਹਾ ਉਸ ਨੂੰ ਇਹੀ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਤੇਰੇ ਜਨਰੇਟਰ ਦੀ ਜਿਹੜੀ ਵੋਲਟੇਜ ਆ ਉਹ ਇੱਥੇ ਵਾਪਸ ਆ ਰਹੀ ਆ। ਹੁਣ ਜਿਹੜੀ ਪਹਿਲਾਂ ਡੈਮੋ ਸੀ ਉਸ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਜਿਹੜੇ ਸਵਾਲ ਕੀਤੇ ਸੀ ਕਿ ਕਿੱਥੋਂ ਆ ਰਹੀ ਸੀ, ਕਿਉਂਕਿ ਅਸੀਂ ਉਹ ਜਿਹੜੀ ਜਦੋਂ ਚੈੱਕ ਉਸ ਪੁਆਇੰਟ ਦੇ ਉੱਤੇ ਚੈੱਕ ਕਰਨ ਲੱਗੇ ਸੀ ਤਾਂ ਅਸੀਂ ਵਿਚਕਾਰ ਉਸ ਨੂੰ ਛੱਡ ਦਿੱਤਾ ਸੀ ਕਿਉਂਕਿ ਹੋਰ ਕੰਮ ਦੇ ਵਿੱਚ ਲੱਗ ਗਏ ਸੀ, ਜਿਸ ਕਰਕੇ ਉਹ ਕਿੱਥੋਂ ਆ ਰਹੀ ਸੀ ਉਹ ਸਵਾਲ ਅਧੂਰਾ ਰਹਿ ਗਿਆ ਸੀ। ਪਰ ਉਸ ਦੇ ਨਾਲ ਮਿਲਦੀ ਜੁਲਦੀ ਗੱਲਬਾਤ ਆ ਜਿਹੜੀ ਇਹ ਜਿਹੜੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਐਦਾਂ ਦੇ ਪੁਆਇੰਟ ਹੁੰਦੇ ਨੇ ਜਿਹੜੇ ਪਿੱਛੋਂ ਬਿਜਲੀ ਆਉਂਦੀ ਆ ਤੇ ਉੱਥੇ ਵਿਅਕਤੀ ਜਿਹੜੇ ਕਈ ਵਾਰੀ ਸਾਡੇ ਹਾਦਸਾ ਗ੍ਰਸਤ ਹੋ ਜਾਂਦੇ ਨੇ। ਲਗਾਤਾਰ ਇਹ ਕੁਝ ਮਹੀਨਿਆਂ ਦੇ ਵਿੱਚ ਚਾਹੇ ਉਹ ਸੀਐਚਬੀ ਕਾਮੇ ਹੋਣ, ਚਾਹੇ ਬਿਜਲੀ ਬੋਰਡ ਦੇ ਪੱਕੇ ਮੁਲਾਜ਼ਮ ਹੋਣ, ਉਹਨਾਂ ਦੀਆਂ ਕਈ ਮੌਤਾਂ ਹੋ ਚੁੱਕੀਆਂ ਨੇ। ਤੇ ਇਹ ਮੌਤਾਂ ਹੋਰ ਨਾ ਹੋਣ, ਇਸ ਦੇ ਮਕਸਦ ਨਹੀਂ ਨਾਲ ਨਾਲ ਹੀ ਮੈਂ ਜਿਹੜੀਆਂ ਵੀਡੀਓ ਬਣਾਉਂਦਾ ਹਮੇਸ਼ਾ ਇਹ ਜਾਣਕਾਰੀ ਦੇਣ ਵਾਸਤੇ ਹੁੰਦੀਆਂ ਨੇ, ਇਹ ਸਾਨੂੰ ਹਾਦਸਿਆਂ ਤੋਂ ਬਚਾਉਣ ਵਾਸਤੇ ਹੁੰਦੀਆਂ ਨੇ, ਇਹ ਸਾਨੂੰ ਸੁਚੇਤ ਕਰਨ ਵਾਸਤੇ ਹੁੰਦੀਆਂ ਨੇ। ਸੋ ਮੈਂ ਬੇਨਤੀ ਕਰਦਾ, ਚਾਹੇ ਉਹ ਬਿਜਲੀ ਕਾਮੇ ਨੇ, ਕੱਚੇ ਹੋਣ, ਪੱਕੇ ਹੋਣ, ਜਾਂ ਉਹਨਾਂ ਦੇ ਪਰਿਵਾਰਕ ਮੈਂਬਰ ਹੋਣ, ਸਕੇ ਸੰਬੰਧੀ ਹੋਣ, ਇੱਥੋਂ ਤੱਕ ਕਿ ਬਿਜਲੀ ਬੋਰਡ ਨਾਲ ਸੰਬੰਧਿਤ ਕੋਈ ਵੀ ਮੁਲਾਜ਼ਮ, ਅਫਸਰ ਜਾਂ ਕੋਈ ਉੱਚ ਅਧਿਕਾਰੀ, ਵੱਡਾ ਅਫਸਰ ਵੀ ਕਹਿ ਸਕਦੇ ਹਾਂ ਵੀ ਉਹ ਵੀ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਸ਼ੇਅਰ ਕਰੇ ਤਾਂ ਕਿ ਪਤਾ ਲੱਗ ਸਕੇ ਕਿ ਕਿਸੋਂ ਕਿਤੇ ਵੇਲੇ ਵੀ ਕਿਸੇ ਜਗ੍ਹਾ ਤੋਂ ਕੋਈ ਕਰੰਟ ਆ ਸਕਦਾ। ਦੂਜਾ, ਅੱਜ ਦੀ ਵੀਡੀਓ ਨੂੰ ਦਿਖਾਉਣ ਦਾ ਮਕਸਦ ਇਹ ਵੀ ਸੀ ਕਿ ਬੀਤੇ ਦਿਨੀ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਚੱਲਿਆ ਸੀ ਉਸ ਦੇ ਵਿੱਚ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ ਬਾਰ-ਬਾਰ ਜਿਹੜੀਆਂ ਸੀਐਚਬੀ ਕਾਮਿਆਂ ਨੂੰ ਕਿੱਟਾਂ ਮੁਹੱਈਆ ਕਰਨ ਦੀ ਗੱਲ ਕੀਤੀ ਹੈ ਕਿ ਅਸੀਂ ਉਹਨਾਂ ਨੂੰ ਪੂਰੇ ਪ੍ਰੀਕਾਸ਼ਨ ਜਿਹੜੇ ਦੇ ਰਹੇ ਹਾਂ, ਉਹਨਾਂ ਨੂੰ ਜਿਹੜੇ ਸੁਰੱਖਿਆ ਯੰਤਰ ਨੇ ਉਹ ਕੰਪਨੀ ਵੱਲੋਂ ਪ੍ਰੋਵਾਈਡ ਕੀਤੇ ਜਾਂਦੇ ਨੇ। ਮੰਨਿਆ ਕਿ ਉਹਨਾਂ ਨੂੰ ਕੋਈ ਨਾ ਕੋਈ ਸੁਵਿਧਾ ਇਸ ਹੀ ਮਿਲਦੀ ਹੈ, ਪਰ ਇਸ ਵੇਲੇ ਇਸ ਗੱਲਬਾਤ ਦੇ ਰਾਹੀਂ ਬਿਜਲੀ ਮੰਤਰੀ ਤੋਂ ਵੀ ਇੱਕ ਸਵਾਲ ਕਰ ਰਿਹਾ ਕਿ ਉਹ ਇਹ ਦੱਸਣ ਕਿ ਬਿਜਲੀ ਮੁਲਾਜ਼ਮ ਜਿਹੜੇ ਪੱਕੇ ਨੇ ਉਹਨਾਂ ਨੂੰ ਉਹ ਕਿੰਨੀਆਂ ਕੁ ਅਜਿਹੀਆਂ ਜਿਹੜੀਆਂ ਸੁਰੱਖਿਆ ਦੇ ਸਾਧਨ ਦਿੰਦੇ ਨੇ। ਇੱਥੇ ਜਵਾਬ ਜ਼ੀਰੋ ਆ। ਇਸ ਕਰਕੇ ਬਿਜਲੀ ਮੰਤਰੀ ਨੂੰ ਬੇਨਤੀ ਆ ਕਿ ਜੇਕਰ ਸੀਐਚਬੀ ਨੂੰ ਦਸਤਾਨੇ, ਟਾਰਚ, ਬੂਟ ਜਾਂ ਹੋਰ ਬਹੁਤ ਸਾਰੀਆਂ ਅਜਿਹੀਆਂ ਸਾਜੋ ਸਮਾਨ ਇਸ ਤੋਂ ਕਿ ਟੂਲਸ ਮਿਲਦੇ ਨੇ ਤੇ ਉਹ ਜਿਹੜੇ ਰੈਗੂਲਰ ਮੁਲਾਜ਼ਮ ਨੇ ਉਹਨਾਂ ਨੂੰ ਵੀ ਦੇਣ। ਸੋ ਇੱਥੇ ਜਿਹੜਾ ਅੱਜ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ, ਇਸ ਤੋਂ ਤੁਹਾਨੂੰ ਮੰਤਰੀ ਸਾਹਿਬ ਇੱਕ ਗੱਲ ਦਾ ਜਵਾਬ ਵੀ ਆ ਗਿਆ ਹੋਵੇਗਾ ਜਾਂ ਇਸ ਨਾਲ ਸੰਬੰਧਿਤ ਚਾਹੇ ਕੋਈ ਹੋਰ ਹੋਵੇ ਉਹਨਾਂ ਨੂੰ ਜਵਾਬ ਮਿਲ ਗਿਆ ਹੋਵੇਗਾ ਕਿ ਜਦੋਂ ਕਿਸੇ ਜਗ੍ਹਾ ਦੇ ਉੱਤੇ ਬਿਜਲੀ ਕਾਮੇ ਕੰਮ ਕਰਦੇ ਨੇ, ਘੱਟੋ ਘੱਟ ਉੱਥੇ ਸਵਿਚ ਬੰਦ ਕਰਕੇ ਉਹਨਾਂ ਨੂੰ ਸੰਤੁਸ਼ਟੀ ਹੋ ਜਾਂਦੀ ਆ ਕਿ ਹੁਣ ਕਿਸੇ ਪਾਸੇ ਨਹੀਂ ਹੋਣੀ। ਐਚਟੀ ਲਾਈਨਾਂ ਦੇ ਕੰਮ ਕਰਨ ਵੇਲੇ ਉਹ ਅਰਥਿੰਗ ਕਰ ਲੈਂਦੇ ਨੇ, ਡਬਲ ਅਰਥਿੰਗ ਕਰ ਲੈਂਦੇ ਨੇ, ਤਾਂ ਉਹ ਆਪਣੇ ਆਪ ਨੂੰ ਬਚਾ ਸਕਦੇ ਨੇ। ਪਰ ਜਿਹੜੀ ਆਹ ਮੈਂ ਡੈਮੋ ਤੁਹਾਨੂੰ ਦਿਖਾ ਰਿਹਾ, ਇਸ ਦੇ ਵਿੱਚ ਤਾਂ ਐਲਟੀ ਦੇ ਵਿੱਚ ਕਰੰਟ ਆ ਰਿਹਾ। ਜੋ ਸਾਡਾ ਬਿਜਲੀ ਮੁਲਾਜ਼ਮ 30 ਮੀਟਰ ਦੇ, 30 ਫੁੱਟ ਦੇ ਪੋਲ ਦੇ ਉੱਤੇ ਚੜ੍ਹਿਆ ਹੋਇਆ ਜਾਂ ਉਸ ਤੋਂ ਘੱਟ ਹਾਈਟ ਦੇ ਪੋਲ ਤੇ ਚੜ੍ਹਿਆ ਹੋਇਆ, ਜੇਕਰ ਉੱਥੇ ਉਸ ਨੂੰ ਝਟਕਾ ਕਿਸੇ ਵਜ੍ਹਾ ਕਰਕੇ ਲੱਗ ਜਾਂਦਾ ਅਜਿਹੀ ਬੈਕ ਤੋਂ, ਤਾਂ ਉਹ ਜਦੋਂ ਉੱਥੋਂ ਉੱਪਰੋਂ ਡਿੱਗੇਗਾ ਤੇ ਥੱਲੇ ਡਿੱਗ ਕੇ ਉਸ ਦੀ ਮੌਤ ਵੀ ਹੋ ਸਕਦੀ ਹੈ ਤੇ ਕਿਤੇ ਨਾ ਕਿਤੇ ਉਹ ਗੰਭੀਰ ਫੱਟੜ ਵੀ ਹੋ ਸਕਦਾ। ਤੇ ਇਹ ਅਜਿਹੇ ਮਾਮਲੇ ਦੇ ਵਿੱਚ ਹੀ ਸਾਡੇ ਜਿਹੜੀਆਂ ਬਿਜਲੀ ਬੋਰਡ ਦੀਆਂ ਜਥੇਬੰਦੀਆਂ ਨੇ, ਜਿਨ੍ਹਾਂ ਨੇ ਜੁਆਇੰਟ ਫੋਰਮ ਅਤੇ ਏਕਤਾ ਮੰਚ ਦੇ ਝੰਡੇ ਥੱਲੇ ਝੰਡਾ ਬੁਲੰਦ ਕੀਤਾ ਹੋਇਆ, ਹਰੇਕ ਅਜਿਹੇ ਜਿਹੜਾ ਸ਼ਹੀਦ ਹੁੰਦਾ ਨੌਜਵਾਨ, ਉਸ ਨੂੰ ਸ਼ਹੀਦ ਦਾ ਦਰਜਾ ਦੇ ਕੇ ਪਰਿਵਾਰ ਨੂੰ 1 ਕਰੋੜ ਦੀ ਆਰਥਿਕ ਸਹਾਇਤਾ ਅਤੇ ਇੱਕ ਪੱਕੀ ਸਰਕਾਰੀ ਨੌਕਰੀ, ਇਹ ਮੰਗ ਚੱਲੀ ਹੋਈ ਹੈ। ਤੇ ਇਸ ਕਰਕੇ ਮੰਤਰੀ ਸਾਹਿਬ ਹੁਣ ਤੁਹਾਨੂੰ ਦੱਸ ਦਿੰਦੇ ਕਿ ਅਜਿਹੇ ਜਿਹੜੇ ਬੈਕ ਆਉਂਦੀਆਂ ਨੇ ਬਿਜਲੀ ਦੀ, ਇਸ ਦਾ ਪਤਾ ਨਹੀਂ ਲੱਗਦਾ, ਕਿਉਂਕਿ ਇੱਥੇ ਤੱਕ ਘੱਟੋ ਘੱਟ ਜਦੋਂ ਇੱਕ ਟਰਾਂਸਫਾਰਮਰ ਜਿਸ ਤੋਂ ਸਪਲਾਈ ਜਾ ਰਹੀ ਹੈ ਉਹ ਬੰਦ ਕਰ ਲਿਆ, ਤੇ ਫਿਰ ਜਿਹੜੇ ਬਿਜਲੀ ਮੁਲਾਜ਼ਮ ਨੇ ਉਹ ਕਿੱਥੋਂ ਮੰਨਣਗੇ ਕਿ ਕਿੱਥੋਂ ਬੈਕ ਆ ਰਹੀ ਆ। ਪਰ ਅਜਿਹੇ ਲੋਕ ਜਿਹੜੇ ਚੇਂਜ ਓਵਰ ਲਗਾਉਂਦੇ ਨੇਗੇ ਤੇ ਸਿੱਧਾ ਸਪਲਾਈ ਜਿਹੜੀ ਆ ਉਹ ਸਾਡੇ ਲਾਈਨਾਂ ਦੇ ਵਿੱਚ ਆਪਣੇ ਜਨਰੇਟਰ ਜਾਂ ਇਨਵਰਟਰ ਦੀ ਛੱਡ ਦਿੰਦੇ ਨੇ। ਸੋ ਇਸ ਵੀਡੀਓ ਦੇ ਵਿੱਚ ਜਿਹੜੇ ਜਿਹੜੇ ਬੰਦਿਆਂ ਨੂੰ ਦਿਖਾਇਆ ਗਿਆ, ਅਸੀਂ ਉਸ ਦੇ ਉੱਤੇ ਪਹਿਲਾਂ ਤਾਂ ਉਹਨਾਂ ਦੇ ਉੱਤੇ ਪਰਚਾ ਕਰਾਉਣ ਦੇ ਲਈ ਅਸੀਂ ਉਹਨਾਂ ਨੂੰ ਸਾਫ਼ ਕਹਿ ਦਿੱਤਾ ਸੀ, ਪਰ ਦੋ ਨੌਜਵਾਨਾਂ ਜਿਹੜੇ ਉਹ ਇਹਨਾਂ ਨੇ ਇਹ ਕੰਮ ਆਪਣੇ ਪਿਤਾ ਦੇ ਨਾਲ ਰਲ ਕੇ ਚਲਾਇਆ ਸੀ। ਅਸੀਂ ਦੇਖਿਆ ਕਿ ਸਾਡੀ ਕਾਰਵਾਈ ਨਾਲ ਕਿਤੇ ਉਹਨਾਂ ਦੀ ਆਰਥਿਕ ਜਿਹੜੀ ਮੰਦਹਾਲੀ ਨਾ ਆ ਜਾਵੇ, ਉਹ ਆਰਥਿਕ ਸੰਕਟ ਦੇ ਵਿੱਚ ਨਾ ਆ ਜਾਣ। ਇਸ ਕਰਕੇ ਅਸੀਂ ਉਹਨਾਂ ਦੇ ਉੱਤੇ ਪਹਿਲਾਂ ਕੋਈ ਕਾਰਵਾਈ ਨਹੀਂ ਕੀਤੀ ਸੀ, ਪਰ ਉਹਨਾਂ ਨੂੰ ਇੱਕ ਵਾਰਨਿੰਗ ਦਿੱਤੀ ਸੀ ਕਿ ਚੇਂਜ ਓਵਰ ਜਿਹੜਾ ਕਈ ਘੱਟੋ ਘੱਟ ਸਹੀ ਕਰਾ ਕੇ ਤੁਸੀਂ ਆਪਣੇ ਜਿਹੜਾ ਉਹਨਾਂ ਨੇ ਛੋਟੀ ਜਿਹੀ ਫੈਕਟਰੀ ਬਣਾਈ ਸੀ ਜਿੱਥੇ ਉਹ ਮਿਹਨਤ ਕਰ ਰਹੇ ਸੀ ਤਿੰਨੇ ਜਾਣੇ ਪਰਿਵਾਰ ਸਮੇਤ, ਵੀ ਇੱਕ ਚੇਂਜ ਓਵਰ ਲਗਾ ਕੇ ਤੁਸੀਂ ਜਿਹੜੀ ਜਿਹੜੀ ਅਜਿਹੀ ਬੈਕ ਆ ਰਹੀ ਆ ਉਸ ਨੂੰ ਰੋਕ ਦੇਵੋ, ਕਿਉਂਕਿ ਇਹ ਸਾਡੇ ਬਿਜਲੀ ਮੁਲਾਜ਼ਮਾਂ ਲਈ ਜਾਨਲੇਵਾ। ਪਰ ਕਈ ਦਿਨ ਬੀਤਣ ਦੇ ਬਾਵਜੂਦ ਵੀ ਉਹ ਲੋਕ ਵੀ ਖਪਤਕਾਰ ਵੀ ਬੜੇ ਹੈਰਾਨੀ ਦੀ ਗੱਲ ਹੈ ਕਿ ਉਹਨਾਂ ਨੇ ਵੀ ਅਜਿਹਾ ਕੋਈ ਯੰਤਰ ਨਹੀਂ ਲਗਾਇਆ ਸੀ। ਫਿਰ ਮੇਰੇ ਵੱਲੋਂ ਖੁਦ ਜਿੰਨੇ ਉੱਥੇ ਸਾਥੀ ਜਿਸ ਦਿਨ ਉਹ ਕੰਮ ਕਰ ਰਹੇ ਸੀ, ਉਹਨਾਂ ਦੇ ਦਸਤਖਤਾਂ ਦੇ ਹੇਠ ਜੋ ਸੰਬੰਧਿਤ ਵਿਅਕਤੀ ਜਾਂ ਅਧਿਕਾਰੀ ਕਹਿ ਲਵੋ, ਉਸ ਨੂੰ ਅਸੀਂ ਇੱਕ ਪੱਤਰ ਲਿਖ ਕੇ ਦਿੱਤਾ, ਸ਼ਿਕਾਇਤ ਲਿਖ ਕੇ ਦੇ ਦਿੱਤੀ ਸੀ ਕਿ ਇਹ ਵਿਅਕਤੀਆਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਇਹ ਗੱਲ ਮੈਂ ਇਸ ਕਰਕੇ ਕਰ ਰਿਹਾ ਕਿ ਕਮੈਂਟ ਬਾਕਸ ਦੇ ਵਿੱਚ ਫੇਰ ਇਹ ਗੱਲ ਆਵੇਗੀ ਕਿ ਅਜਿਹੇ ਲੋਕਾਂ ਦੇ ਉੱਤੇ ਪਰਚਾ ਕਿਉਂ ਨਹੀਂ ਦਰਜ ਕਰਵਾਇਆ, ਕਿਉਂਕਿ ਅਸੀਂ ਸਿਰਫ ਤੇ ਸਿਰਫ ਆਪਣੇ ਅਧਿਕਾਰੀਆਂ ਨੂੰ ਲਿਖ ਕੇ ਦੇਣਾ ਸੀ, ਉਹਨਾਂ ਨੂੰ ਲਿਖ ਕੇ ਦੇ ਦਿੱਤਾ। ਹੁਣ ਉਹਨਾਂ ਨੇ ਪਰਚਾ ਕਰਵਾਇਆ ਨਹੀਂ ਕਰਵਾਇਆ, ਜਾਂ ਉਹਨਾਂ ਦੇ ਫੈਕਟਰੀ ਦੇ ਅੰਦਰ ਜਿਹੜਾ ਘੱਟੋ ਘੱਟ ਇੱਕ ਛੋਟਾ ਜਿਹਾ ਚੇਂਜ ਹੁੰਦਾ ਉਹ ਲਗਵਾ ਦਿੱਤਾ ਕਿ ਨਹੀਂ ਲਗਵਾ ਦਿੱਤਾ। ਜੇਕਰ ਅਜਿਹਾ ਨਹੀਂ ਹੋਇਆ ਤੇ ਖਪਤਕਾਰ ਦੇ ਨਾਲ ਨਾਲ ਸਾਡੇ ਸੰਬੰਧਿਤ ਅਧਿਕਾਰੀ ਜਾਂ ਕੋਈ ਮੁਲਾਜ਼ਮ ਵੀ ਜਿਹੜੇ ਜ਼ਿੰਮੇਵਾਰ ਨੇ, ਜਿਹੜੇ ਇਸ ਪ੍ਰਤੀ ਅਜੇ ਤੱਕ ਸੁਚੇਤ ਜਾਂ ਗੰਭੀਰ ਨਹੀਂ ਹੋਏ। ਸੋ ਨਾਲ ਦੀ ਨਾਲ ਤੁਹਾਨੂੰ ਸ਼ਾਰਟ ਦਿਖਾ ਵੀ ਦਿੱਤਾ, ਹੁਣ ਮਾਮਲਾ ਕੀ ਹੈ ਇਹ ਤੁਹਾਨੂੰ ਦਿਖਾਉਂਦੇ ਹਾਂ।
ਜਾਣਾ ਨਹੀਂਗਾ। ਇੱਕ ਮਿੰਟ, ਇਹਨੂੰ ਦਿਖਾਉਣਾ ਯਾਰ, ਇਹਨੂੰ ਕਰੰਟ ਕਿਵੇਂ ਆਉਂਦਾ, ਵਾਪਸੀ ਆਉਂਦੀ ਆ। ਸਾਡਾ ਟਰਾਂਸਫਾਰਮਰ ਬੰਦ ਕੀਤਾ ਹੋਇਆ। ਇੱਧਰ ਦੇਖ, ਇੱਧਰ ਆਹ ਦਿਖਾ ਵੀ ਆ ਕੇ।
ਦੇਖਣਾ ਹੀ ਆ ਉੱਤੇ ਕਿਹੜਾ।
ਆਹ ਦੇਖ ਇੱਧਰ ਕਿੰਨੀ ਵੋਲਟੇਜ ਦਾ ਦਿਖਾ ਦੇ। 110। ਇਹਦੇ ਚ ਕਿੰਨੀ ਆ?
110 ਆ ਨਾ, 220 ਬੈਕ ਤੁਹਾਡੀ ਜਨਰੇਟਰ ਦੀ 110, ਦੋਨਾਂ ਦੇ 110। ਇੱਕ ਮਿੰਟ ਜੀ, ਆਓ ਤੁਸੀਂ ਮਹੱਲੇ ਦੇ ਬੰਦੇ ਹੋ, ਇੱਕ ਮਿੰਟ ਰੁਕ ਜਾਓ।
ਹਾਂਜੀ ਹਾਂਜੀ।
ਉਹ ਇੱਕ ਮਿੰਟ ਆਈ ਜਾ।
ਬਹਿ ਕੇ ਗੱਲ ਕਰ ਰਹੇ।
ਇੱਕ ਮਿੰਟ, ਇੱਕ ਮਿੰਟ।
ਮੁੰਡੇ ਹੁਣ ਬੁਲਾ ਲੈਣ ਦੇ।
ਮਹੱਲੇ ਵਾਲੇ ਵੀ ਦੇਖ ਲਓ।
ਲਵਾਈਆਂ।
ਸਾਰਾ ਟਰਾਂਸਫਾਰਮਰ ਬੰਦ ਆ ਜੀ। ਆਹ ਮਹੱਲੇ ਵਾਲੇ ਵੀ ਸੁਣ ਲਓ ਬਾਅਦ ਚ। ਇੱਕ ਮਿੰਟ ਜੀ, ਮੀਟਰ ਦੀ ਗੱਲ ਨਹੀਂ ਕਰ ਰਿਹਾ ਮੈਂ। ਤੁਸੀਂ ਸਾਰੇ ਮਹੱਲੇ ਦੇ ਵਿੱਚ ਕਰੰਟ ਛੱਡਿਆ ਪਿਆ ਸੀ, ਸਵੇਰ ਦੇ ਪਰੇਸ਼ਾਨ ਆ।
ਨਹੀਂ ਭਾਜੀ, ਸਵੇਰ ਦੀ
ਆ ਕੇ ਦੇਖੋ, ਇੱਕ ਮਿੰਟ ਆ ਕੇ ਤੇ ਦੇਖ ਲਓ। ਇੱਕ ਮਿੰਟ, ਇੱਕ ਇੱਧਰ ਆ ਕੇ ਦੇਖੋ।
ਭਾਜੀ, ਕਹਿਣਾ ਮੰਨੋ।
ਇੱਕ ਮਿੰਟ ਆ ਕੇ ਤੇ ਦੇਖ ਲਓ।
ਅਸੀਂ ਸਾਡੀ ਬੱਸ ਹੋ ਗਈ।
ਅਸੀਂ ਤੁਹਾਨੂੰ ਕੁਝ ਨਹੀਂ ਕਰ ਰਹੇ।
ਨਹੀਂ, ਸਵੇਰ ਦੀ ਮਸ਼ੀਨਾਂ ਹੀ ਬੰਦ ਫਿਰ।
ਆਹ ਦੇਖੋ ਇੱਧਰ।
ਬੰਦ ਹੋ ਜਾਂਦਾ, ਸਾਰੀ ਲਾਈਟ ਬੰਦ ਹੋ ਜਾਂਦਾ।
ਪਹਿਲਾਂ ਇੱਧਰ ਆ ਕੇ ਦੇਖੋ। ਇੱਕ ਮਿੰਟ ਆ ਕੇ ਦੱਸ।
ਨਹੀਂ, ਤੁਸੀਂ ਸਹੀ ਆ, ਮੈਂ ਨਹੀਂ ਕਹਿੰਦੀ।
ਆਹ ਦੇਖੋ,
ਇਹ ਤੁਸੀਂ ਸਹੀ ਕਹਿੰਦੇ ਆ, ਮੈਂ ਨਹੀਂ ਕਹਿੰਦੀ, ਸਹੀ ਕਹਿੰਦੇ।
ਆਹ ਦੇਖੋ ਇੱਧਰ।
ਬੰਦ ਕਰਾ।
ਤੁਸੀਂ ਆ ਕੇ ਦੇਖੋ ਜੀ ਮਾੜਾ।
ਉਹ ਦੇਖ ਰਹੇ, ਤੁਹਾਡਾ ਮੀਟਰ ਤੁਹਾਡਾ ਸ਼ੋਅ ਕਰ ਰਿਹਾ।
ਇੱਕ ਮਿੰਟ।
ਕਰਦਾ ਵਾ ਜੋ ਕਰਦਾ।
ਜਿਹੜਾ ਮਰਜ਼ੀ ਬੰਦੇ ਦਾ ਬੁਲਾ ਲਓ।
ਨਹੀਂ, ਜੇ ਫਾਲਟ ਹੈ ਤੇ ਫਾਲਟ ਹੈ ਕਿੱਥੇ?
ਇੱਕ ਮਿੰਟ, ਤੁਹਾਨੂੰ ਮੈਂ ਦੱਸਦਾ। ਇੱਕ ਮਿੰਟ ਜੀ।
ਦੇਖ ਲਓ ਕਿੱਥੇ ਫਾਲਟ।
ਆਹ ਸਾਰੇ ਮਹੱਲੇ ਵਾਲੇ ਦੇਖ ਲਓ।
ਉੱਥੋਂ।
ਸਾਡਾ ਟਰਾਂਸਫਾਰਮਰ ਇਸ ਵਾਰ ਬੰਦ ਪਿਆ।
ਇਹਨਾਂ ਦੇ ਅੰਦਰ।
ਇੱਕ ਮਿੰਟ, ਮਹੱਲੇ ਵਾਲੇ ਸਾਰੇ ਉਰੇ ਆ ਜਾਓ, ਗਾਹਾਂ ਆ ਜਾਓ ਜੀ। ਆਇਆ ਛੋਟੇ, ਤੂੰ ਪੜ੍ਹਿਆ ਲਿਖਿਆ ਇੱਧਰ। ਸਾਡਾ ਟਰਾਂਸਫਾਰਮਰ ਬੰਦ ਪਿਆ। ਕਿੰਨੀ ਆ ਰਹੀ ਹੈ ਜੀ ਇੱਥੇ? ਨੇੜੇ ਆ ਜਾ ਯਾਰ, ਆਵਾਜ਼ ਆ ਜੂ।
ਇੱਥੇ 10 ਲਿਖਿਆ ਹੋਇਆ, 1.10, 36 36 ਆ ਰਿਹਾ।
ਕਿੰਨੀ? 110 ਆ ਗਈ ਨਾ?
110 ਆ ਗਈ।
ਇਹਦੇ ਚ ਆ ਗਈ ਤੇ 110 ਇਹ ਚ ਆ ਗਈ।
ਹਾਂ, 110 ਇਹਦੇ ਚ ਆ ਗਈ।
ਦੋਨਾਂ ਚ ਆ ਗਈ ਨਾ ਨਿਊਟਰਲ ਫੇਸ 110?
ਹਾਂਜੀ ਹਾਂਜੀ।
ਜਨਰੇਟਰ ਦੀ 110 110 ਹੁੰਦੀ ਆ। ਹੁਣ ਇੱਕ ਤਾਂ ਏਦਾਂ ਕਰੀ ਬਈ, ਕਿੱਧਰ ਗਿਆ ਉਹ? ਉਹਨੂੰ ਕਹੋ ਜੀ ਜਨਰੇਟਰ ਬੰਦ ਕਰੇ, ਜਨਰੇਟਰ ਬੰਦ ਕਰੇ।
ਉਹ ਕਿਤੇ ਫੇਸ ਟੱਚ ਕਰਦਾ ਹੋਣਾ ਤੁਹਾਡਾ ਉਹ।
ਨਹੀਂ, ਜਨਰੇਟਰ ਤਾਂ ਬੰਦ ਕਰਾਓ।
ਜਨਰੇਟਰ ਬੰਦ ਕਰਾ ਦਿੰਦੇ ਆ, ਐਦਾਂ ਦੀ ਕੋਈ ਗੱਲ ਨਹੀਂ, ਕੋਈ ਹੋ ਸਕਦਾ।
ਤੁਸੀਂ ਜਨਰੇਟਰ ਬੰਦ ਕਰਾਓ ਨਾ।
ਇੱਕ ਜਨਰੇਟਰ ਬੰਦ ਕਰ ਦਿਓ ਆਂਟੀ, ਕੋਈ ਗੱਲ ਨਹੀਂ, ਦੇਖ ਲੈਂਦੇ ਫਾਲਟ ਕਿੱਥੇ ਜਿੱਥੇ ਉਹਨਾਂ ਨੇ ਕੱਢ ਦੇਣਾ ਫਾਲਟ ਜੋ ਵੀ ਹੈ ਮਹਿਕਮਾ ਵਾਲਿਆਂ ਨੇ।
ਕੱਢਤਾ ਫਾਲਟ।
ਉਹ ਵਾਲ ਟੱਚ ਕਰਦਾ ਹੋਣਾ।
ਵਾਲ ਟੱਚ ਨਹੀਂ ਕਰਦੇ ਇਹ ਲੋਕ, ਚੇਂਜ ਓਵਰ ਹੀ ਨਹੀਂ ਲਾਉਂਦੇ।
ਸਵੇਰ ਦੇ ਲੱਗੇ ਹੋਏ।
ਅਸੀਂ
ਚੇਂਜ ਓਵਰ ਨਹੀਂ ਲਾਉਂਦੇ।
ਸਵੇਰ ਦੀ ਲਾਈਟ ਤਾਂ ਨਹੀਂ ਆ ਰਹੀ?
ਕਿਉਂਕਿ ਫਾਲਟ ਦੋ ਤਰ੍ਹਾਂ ਦੇ।
ਬੰਦ ਕੀਤੀ ਹੋਈ ਹੈ ਇਸੇ ਕਰਕੇ।
ਚੇਂਜ ਓਵਰ
ਉੱਥੇ ਦੋ ਬੰਦਿਆਂ ਨੂੰ ਕਰੰਟ ਲੱਗਿਆ ਟਰਾਂਸਫਾਰਮਰ ਤੇ।
ਇੱਥੇ ਫਾਲਟ ਦੋ ਤਰ੍ਹਾਂ ਦਾ, ਇੱਕ ਤਾਂ ਜਨਰੇਟਰ ਨਾਲ ਫਾਲਟ ਹੈ, ਇੱਕ ਦੂਜੇ ਲੋਡ ਫਾਲਟ।
ਉੱਥੇ ਦੋ ਬੰਦਿਆਂ ਨੂੰ ਕਰੰਟ ਲੱਗਿਆ, ਪਰੇਸ਼ਾਨ ਹੋ ਗਏ।
ਹੁਣ ਜਿਹੜਾ ਅਸੀਂ ਬੰਦ ਕਰਨ ਤੋਂ ਬਾਅਦ ਵਿੱਚ ਵੀ ਜਿਹੜਾ ਕਰੰਟ ਆਇਆ, ਉਹ ਜਨਰੇਟਰ ਦਾ ਫਾਲਟ ਆ। ਇੱਕ ਫਾਲਟ ਹੈਗਾ ਜਿਹੜਾ ਕਿਸੇ ਨਾ ਕਿਸੇ ਪਾਸੇ ਕੋਈ ਸਾਡੇ ਵਾਲੀ ਤਾਰ ਕਿਤੇ ਲੱਗੀ ਹੋਈ ਆ। ਦੋ ਤਰ੍ਹਾਂ ਦੇ ਫਾਲਟ ਅਸੀਂ ਆਪਣੇ ਵਾਲਾ ਲੱਭ ਰਹੇ ਸੀ, ਪਰ ਜਿਹੜਾ ਅਸੀਂ ਜਦੋਂ ਬੰਦ ਕਰਾਇਆ ਤਾਂ ਪਿੱਛੇ ਆਹ ਦੇਖ ਲਓ।
ਲੈ ਹੁਣ ਬੰਦ ਹੋ ਗਿਆ।
ਨਹੀਂ, ਹੱਲੇ ਨਹੀਂ ਬੰਦ ਹੋਇਆ।
ਜਨਰੇਟਰ ਚੱਲਦਾ।
ਇੱਧਰ ਆ ਜਾਓ ਜੀ ਹੁਣ। ਜਨਰੇਟਰ ਤੁਸੀਂ ਆਪ ਦੱਸੋ, ਇੱਧਰ ਇਹਨਾਂ ਤੋਂ ਪੁੱਛੋ। ਜਨਰੇਟਰ ਬੰਦ ਹੋ ਗਿਆ?
ਹਾਂ, ਲਾਈਟ ਚਲੀ।
ਜਨਰੇਟਰ ਬੰਦ ਹੋ ਗਿਆ ਜੀ?
ਹਾਂ,
ਇੱਕ ਮਿੰਟ, ਵੋਲਟੇਜ ਬੰਦ ਹੋ ਗਈ ਕਿ ਨਹੀਂ?
ਹੋਈ ਸਰ।
ਹੁਣ ਕਿੰਨੀ ਆ ਰਹੀ ਆ, ਦੱਸੋ?
ਜ਼ੀਰੋ ਆ ਰਹੀ ਹੈ।
ਜਨਰੇਟਰ ਬੰਦ ਕਰੇ ਤੇ ਆਈ ਆ। ਜਨਰੇਟਰ ਦੁਬਾਰਾ ਚਲਾ ਕੇ ਦੇਖਣਾ ਕਿਸੇ ਨੇ ਫਿਰ?
ਜਨਰੇਟਰ ਤਾਂ ਆਉਣਾ, ਚੇਂਜ ਓਵਰ ਲੱਗਾ।
ਆ ਦੇਖ ਲਓ ਜੀ ਆ ਕੇ ਹੁਣ ਤੁਸੀਂ ਫਿਰ।
ਭਾਜੀ, ਮੈਂ ਥੋੜੀ ਕੁਝ ਕਹਿ ਰਹੀ ਹਾਂ, ਮੈਨੂੰ ਹੁਣ ਥੋੜੀ ਪਤਾ ਤਾਰਾਂ ਵਾਸਤੇ ਇਹਨਾਂ।
ਦੇਖੋ, ਗੱਲ ਪਤਾ ਕੀ ਆ, ਤੁਸੀਂ ਮਹੱਲੇ ਦਾ ਬੰਦਾ ਕੋਈ ਗਾਲ ਦੋਗੇ ਪੂਰੇ ਜਿੱਥੇ ਜਿੱਥੇ ਟਰਾਂਸ ਸਪਲਾਈ ਜਾਂਦੀ ਹੈ।
ਅਸੀਂ ਥੋੜੀ।
ਨਹੀਂ ਨਹੀਂ, ਇੱਥੇ ਬੰਦਾ ਮਰ ਜਾਣਾ ਸੀ ਤੇ ਸਵੇਰੇ ਕੱਲ ਮਰ ਜਾਣਾ ਸੀ। 3 ਦਿਨ ਹੋ ਗਏ ਇੱਥੇ ਬੰਦੇ ਨੂੰ ਕਰੰਟ ਲੱਗਦੇ ਨੂੰ ਉੱਥੇ ਟਰਾਂਸਫਾਰਮਰ ਤੇ।
ਕੋਈ।